ਤਸਵੀਰਾਂ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਕਸਬਾ mahilpur ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ mahilpur ਸਰਕਾਰੀ ਹਸਪਤਾਲ ਬਾਹਰ OST centre 'ਚ ਨਸ਼ਾ ਛੱਡਣ ਦੀ ਦਵਾਈ ਲੈਣ ਆਉਣ ਵਾਲੇ ਮੁੰਡਿਆਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝੜਪ ਹੋ ਗਈ ਤੇ ਦੇਖਦੇ ਹੀ ਦੇਖਦੇ ਆਪਸ ਦੇ ਵਿੱਚ ਭਿੜੇ ਮੁੰਡਿਆਂ ਨੇ ਇੱਕ ਦੂਜੇ ਨੂੰ ਮਾਰਨ ਦੇ ਲਈ ਕਿਰਪਾਨਾਂ ਤੇ ਹੋਰ ਹਥਿਆਰ ਬਾਹਰ ਕੱਢ ਲਏ ਤੇ ਲੜਦੇ ਲੜਦੇ ਉਹ mahilpur ਸਰਕਾਰੀ ਹਸਪਤਾਲ ਦੇ ਅੰਦਰ ਦਾਖਲ ਹੋ ਜਾਂਦੇ ਨੇ, ਜਿਸ ਦੀ ਕਿ CCTV video ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਸ ਦੌਰਾਨ ਹਸਪਤਾਲ 'ਚ ਇਲਾਜ ਕਰਵਾਉਣ ਆਏ ਮਰੀਜ਼ ਸਹਿਮ ਸਹਿਮ ਜਾਂਦੇ ਨੇ ਤਾਂ ਉਹਨਾਂ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਨੂੰ ਉਹ ਭੱਜਦੇ ਨੇ। ਹਾਲਾਂਕਿ ਇਸ ਬਾਬਤ ਜਦੋਂ ਹਸਪਤਾਲ ਦੇ SMO ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ OST centre ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਜਿਹੜੇ ਨੌਜਵਾਨ ਨੇ ਉਹ ਨਸ਼ਾ ਛੱਡਣ ਦੀ ਗੋਲੀ ਲੈਣ ਦੇ ਲਈ ਆਉਂਦੇ ਨੇ ਜਾਂ ਦਵਾਈ ਲੈਣ ਦੇ ਲਈ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਕਈ ਵਾਰ ਜਿਹੜਾ ਲਿਖਤੀ ਤੌਰ ਤੇ ਥਾਣਾ mahilpur police ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਗਈ ਹੈ ਕਿ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਅਜਿਹੇ ਮਾਹੌਲ ਪੈਦਾ ਹੋ ਚੁੱਕੇ ਨੇ ਤਾਂ ਇੱਥੇ police ਦੀ ਤਾਇਨਾਤੀ ਕੀਤੀ ਜਾਵੇ ਜਾਂ ਫਿਰ ਗਸ਼ਤ ਵਧਾਈ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਉੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਵੀ mahilpur OST centre ਬਾਹਰੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਦੁਕਾਨਦਾਰ ਪਰੇਸ਼ਾਨ ਦਿਖਾਈ ਦੇ ਰਹੇ ਸੀ ਤਾਂ ਦੁਕਾਨਦਾਰਾਂ ਨੂੰ ਇਹਨਾਂ ਨੌਜਵਾਨਾਂ ਵੱਲੋਂ ਡਾਟ ਦਿਖਾ ਕੇ ਡਰਾਇਆ ਵੀ ਜਾ ਰਿਹਾ ਸੀ। ਤੇ ਇੱਥੋਂ ਤੱਕ ਕਿ ਇਸ ਦੇ ਬਿਲਕੁਲ ਨਜ਼ਦੀਕੀ ਸਰਕਾਰੀ ਸਕੂਲ ਵੀ ਜਿਹੜਾ ਲੜਕੀਆਂ ਦਾ ਮੌਜੂਦ ਹੈ ਤੇ ਛੁੱਟੀ ਦੇ ਟਾਈਮ ਡਾਕਟਰ ਵੱਲੋਂ SMO senior medical ਅਫਸਰ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਕੂਲ ਦੇ ਜਿਹੜੇ ਮੁੱਖ ਅਧਿਆਪਕ ਨੇ ਉਹਨਾਂ ਵੱਲੋਂ ਵੀ ਸ਼ਿਕਾਇਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ ਸਾਡੇ ਕੋਲ ਕਿ ਇਹ ਜਿਹੜੇ ਨੌਜਵਾਨ ਗੋਲੀ ਲੈਣ ਦੇ ਲਈ ਆਉਂਦੇ ਨੇ, ਕਈ ਵਾਰ ਇਹ ਵਿਦਿਆਰਥੀਆਂ ਨੂੰ ਭੱਦੀ ਸ਼ਬਦਾਵਲੀ ਵਰਤਦੇ ਨੇ ਜਾਂ ਫਿਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉੱਥੇ ਹੀ ਦੂਜੇ ਪਾਸੇ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਥਾਣਾ mahilpur police ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਫਿਲਹਾਲ ਉਹਨਾਂ ਨੂੰ ਹਸਪਤਾਲ ਪਾਸੋਂ ਕੋਈ ਵੀ ਇਸ ਦੀ ਇਤਲਾਹ ਨਹੀਂ ਮਿਲੀ ਹੈ, ਤਾਂ ਉਹਨਾਂ ਵੱਲੋਂ ਹਸਪਤਾਲ ਜਾ ਕੇ ਚੱਕਰ ਵੀ ਲਗਾਇਆ ਗਿਆ ਤੇ ਕੋਈ ਵੀ ਨੌਜਵਾਨ ਹੈ ਜਿਹੜਾ ਹਸਪਤਾਲ ਦੇ ਵਿੱਚ ਉਹ ਦਾਖਲ ਨਹੀਂ ਹੋਇਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ mahilpur police ਵੱਲੋਂ ਹਸਪਤਾਲ ਦੇ ਅੰਦਰ ਗਸ਼ਤ ਵਧਾਈ ਜਾਵੇਗੀ ਤੇ ਜੇਕਰ ਕੋਈ ਵੀ ਨੌਜਵਾਨ ਇਸ ਤਰ੍ਹਾਂ ਹੁੱਲੜਬਾਜ਼ੀ ਕਰੇਗਾ ਤਾਂ ਫਿਰ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਦੇਖੋ ਜੀ, ਦੇਖਣ ਚ ਆਇਆ ਕਿ ਇਹ ਦੋਨੇ ਜਿਹੜੇ ਸੀ ਜਿਹਨਾਂ ਨੇ ਲੜਾਈ ਹੋਈ ਆ, ਦੋਨੇ OST centre ਸਾਡੇ ਜਿਹੜਾ ਉੱਥੋਂ ਇਹ ਡੇਲੀ ਜਿਹੜੇ ਗੋਲੀਆਂ ਮਿਲਦੀਆਂ ਉਹ ਖਾਂਦੇ ਸੀ, ਖਾਂਦੇ ਆ ਤੇ ਵਿੱਚ ਕਈ ਖਾਂਦੇ ਖਾਂਦੇ ਕੋਈ ਇਹਨਾਂ ਦੇ ਆਪਸ ਵਿੱਚ ਹੀ ਕੋਈ ਖੁੰਦਕਬਾਜ਼ੀ ਹੋ ਗਈ ਤੇ ਇਹ ਲੜਾਈ ਹੋ ਪਈ ਤੇ ਲੜਾਈ ਉਹ ਸੜਕ ਵਿੱਚ ਹੁੰਦੀ ਹੁੰਦੀ ਸਾਡੇ ਹਸਪਤਾਲ ਦੇ ਅੰਦਰ ਆ ਗਏ। ਇਹ ਲੜਦੇ ਲੜਦੇ ਕਿਰਪਾਨਾਂ ਵੀ ਕੱਢੀਆਂ ਸੀਗੀਆਂ, ਕੁਛ ਵੀ ਹੋ ਸਕਦਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਅੱਗੇ ਵੀ ਕਈ ਵਾਰ ਕਿਹਾ ਤੇ ਹੁਣ ਵੀ ਕਹਿੰਦੇ ਆ ਵੀ ਸਾਡਾ ਇਹਨਾਂ ਦਾ ਪ੍ਰਬੰਧ ਕਰੋ, ਕੋਈ ਨਾ ਫੋਰਸ ਭੇਜੋ ਜਦ ਤੱਕ ਗੋਲੀਆਂ ਮਿਲਦੀਆਂ ਹੈਗੀਆਂ ਠੀਕ ਹੈ ਨਾ, ਤਾਂ police ਤੇ ਜ਼ਰੂਰ ਹੋਣੀ ਚਾਹੀਦੀ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕਦੀ। ਹੁਣ ਇੱਥੇ ਲੜਾਈ ਹੋਈ ਆ, ਕਿਰਪਾਨਾਂ ਕੱਢੀਆਂ ਹੈਗੀਆਂ, ਕੁਛ ਵੀ ਹੋ ਸਕਦਾ। ਮਰੀਜ਼ ਵੀ ਸਾਡੇ ਜਿਹੜੇ ਪਰੇਸ਼ਾਨ ਹੋ ਗਏ, ਉਹ ਵੀ ਕਾਫੀ ਤੰਗ ਆ ਇਹਨਾਂ ਕੋਲੋਂ, ਤੇ ਆਲੇ ਦੁਆਲੇ ਜਿੰਨੇ ਮਾਰਕੀਟ ਹੈਗੇ ਉਹ ਵੀ ਕਾਫੀ ਤੰਗ ਹੈਗੇ।
ਡਾਕਟਰ ਸਾਹਿਬ, ਕਾਫੀ ਲੋਕਾਂ ਦਾ ਇੱਥੇ ਇਹ ਕਹਿਣਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਜਿਹੜੀ ost ਦਾ ਕੇਂਦਰ ਹੈਗਾ ਇਹਦੇ ਮੂਹਰੇ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਆ ਇਹ ਮਤਲਬ ਮੁੰਡੇ ਇਕੱਠੇ ਹੋ ਜਾਂਦੇ ਆ ਜਿਹੜੇ ਇੱਥੋਂ ਗੋਲੀਆਂ ਲੈਂਦੇ ਨੇ ਤੇ।
ਹਾਂਜੀ ਹਾਂਜੀ, ਸਾਨੂੰ ਕਾਫੀ ਕੰਪਲੇਂਟ ਵੀ ਦੁਕਾਨਾਂ ਵਾਲਿਆਂ ਨੇ ਕੀਤੀਆਂ, ਜਿਵੇਂ ਕਿ ਲੜਕੀਆਂ ਸਕੂਲ ਹੈਗਾ, ਪ੍ਰਿੰਸੀਪਲ ਸਾਹਿਬ ਉਹਨਾਂ ਨੇ ਵੀ ਕਈ ਵਾਰ ਕਿਹਾ ਵੀ ਜਦੋਂ ਸਾਡੇ ਛੁੱਟੀ ਹੁੰਦੀ ਆ, ਆਉਂਦੇ ਆ ਕੁੜੀਆਂ ਨਾਲ ਇੱਥੇ ਨਸ਼ਈ ਖੜੇ ਹੁੰਦੇ ਹੈਗੇ ਆ ਤੇ ਸਾਨੂੰ ਉਹ ਦੁਰਵਿਵਹਾਰ ਵੀ ਕਰਦੇ ਆ, ਕੁਝ ਗਲਤ ਕਮੈਂਟ ਵੀ ਕਰਦੇ ਹੈਗੇ ਆ।
ਕੀ ਤੁਸੀਂ ਇਹਦੇ ਬਾਰੇ ਕਦੇ police ਨਾਲ ਕੁਛ ਰਾਬਤਾ ਕਾਇਮ ਕੀਤਾ?
ਹਾਂਜੀ ਹਾਂਜੀ, ਮੈਂ ਤਾਂ ਕਈ ਵਾਰ ਕਿਹਾ, ਲਿਖ ਕੇ ਵੀ ਦਿੱਤਾ ਹੈਗਾ police ਪ੍ਰਸ਼ਾਸਨ ਨੂੰ ਵੀ ਇੱਥੇ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ।
ਇਹ ਤਾਂ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਇੱਦਾਂ ਵਾਪਰ ਸਕਦੀ ਜਿੱਦਾਂ ਕਿ ਹਸਪੀਟਲ ਦੇ ਵਿੱਚ ਹੋਇਆ ਤਾਂ।
ਹਾਂਜੀ ਹਾਂਜੀ, ਹੋ ਸਕਦੀ। ਜਿੱਦਾਂ ਆਦਤ ਨਹੀਂ ਕਿਰਪਾਨਾਂ ਕੱਢੀਆਂ, ਕੋਈ ਆਲੇ ਦਾ ਮਰੀਜ਼ ਜਾਂਦਾ ਹੋਵੇ ਜਾਂ ਕੋਈ ਹੋਰ ਨਾਲ ਜਾਂਦਾ ਹੋਵੇ, ਉਹਦੇ ਵੀ ਲੱਗ ਸਕਦੀ ਸੀ।
ਠੀਕ।
ਹਾਂਜੀ ਹਾਂਜੀ।
Thank you sir ਬਹੁਤ। ਹਾਂਜੀ ਸਰ, ਜਿਹੜੀ ਹੁਣੇ ਹੁਣੇ ਇੱਕ ਵਾਰਦਾਤ ਹੋਈ ਹੈਗੀ ਹੈ ਤਕਰੀਬਨ 11 ਕੁ ਵਜੇ ਆਪਣੇ ਸਿਵਲ ਹਸਪੀਟਲ mahilpur ਦੇ ਵਿੱਚ, ਉਹਦੇ ਬਾਰੇ ਚ ਕੀ ਚੱਕਰ ਕੀ ਹੋਇਆ ਜੀ ਉਹ?
ਨਹੀਂ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਸੀ, ਨਾ ਕੋਈ ਚਿੱਟ ਆਈ ਆ ਅਤੇ ਨਾ ਕੋਈ ਇਨਫੋਰਮੇਸ਼ਨ ਆਈ ਆ। ਅਤੇ ਹੁਣ ਮੈਂ ਗੇੜਾ ਮਾਰ ਕੇ ਆਇਆ ਉੱਧਰ ਹੋਸਪਿਟਲ ਅਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਹਰ ਕੋਈ ਨਸ਼ੇੜੀਆਂ ਦੀ ਕੋਈ ਮਾੜਾ ਮੋਟਾ ਝਗੜਾ ਹੋਇਆ, ਉਹ ਕੋਈ ਦਾਖਲ ਨਹੀਂ ਹੋਇਆ, ਕੋਈ ਚਲ ਗਿਆ ਉਹ।
ਸਰ, ਅਸੀਂ ਕਹਿਣਾ ਚਾਹੁੰਦੇ ਤੁਹਾਡੇ ਕੋਲੋਂ, ਮਤਲਬ ਪੁੱਛਣਾ ਵੀ ਚਾਹੁੰਦੇ ਹਾਂ ਕਿ ਉੱਥੇ ਆਏ ਦਿਨ ਇਹ ਕੰਮ ਹੁੰਦਾ ਆ, ਉੱਥੇ ਜਿੰਨੇ ਕੁ ਨਸ਼ੇੜੀ ਆਉਂਦੇ ਹੈਗੇ ਜਾਂ ਦਵਾਈਆਂ ਲੈਂਦੇ ਆ ਸਾਰੇ, ਉਹ ਆਪਸ ਵਿੱਚ ਲੜਦੇ ਆ, ਭਿੜਦੇ ਆ, ਕੁੜੀਆਂ ਲੰਘਦੀਆਂ ਉਹਨਾਂ ਨਾਲ ਛੇੜਖਾਨੀ ਵੀ ਕਰਦੇ ਹੈਗੇ ਆ। ਕੁਛ ਇੱਦਾਂ ਨਹੀਂ ਹੋ ਸਕਦਾ ਕਿ ਜਿਹੜਾ ਪੱਕਾ ਉੱਥੇ ਕੋਈ ਨਾ ਕੋਈ ਮੁਲਾਜ਼ਮ ਤਾਇਨਾਤ ਕੀਤਾ ਜਾ ਸਕੇ?
ਹਾਂ, ਆਪਣੀ police ਮੁਲਾਜ਼ਮ ਆਉਂਦੇ, ਗਸ਼ਤ ਜਾਂਦੀ ਸਾਡੀ।
ਜੀ।
ਠੀਕ ਆ, ਅਤੇ ਕੋਈ ਇਹੋ ਜਿਹੀ ਸਾਡੇ ਗੱਲ ਸਾਹਮਣੇ ਨਹੀਂ ਆਈ। ਜੇਕਰ ਆਈ ਕੋਈ ਨੌਲੇਜ 'ਚ ਆਈ ਹੈ, ਦੁਬਾਰਾ ਫਿਰ ਕਾਰਵਾਈ ਕੀਤੀ ਜਾਊਗੀ ਉਹਨਾਂ ਖਿਲਾਫ।
ਜੇਕਰ ਗਸ਼ਤ ਦੀ ਗੱਲ ਕਰਦੇ ਹਾਂ ਤਾਂ ਵੀ ਜੇਕਰ ਉੱਥੇ ਗਸ਼ਤ ਇਸ ਵੇਲੇ ਹੁੰਦੀ ਤਾਂ ਕੀ ਇਹ ਲੜਾਈ ਝਗੜਾ ਹੁੰਦਾ?
ਗਸ਼ਤ ਹੁਣ ਜਿਹੜੇ ਸਾਡੇ ਮੁਲਾਜ਼ਮ ਹੈ ਇੱਕ ਜਗ੍ਹਾ ਟਿਕ ਕੇ ਨਹੀਂ, ਬਾਕੀ ਸ਼ਹਿਰ 'ਚ ਵੀ ਘੁੰਮਣਾ ਹੁੰਦਾ ਉਹ ਨਹੀਂ।
ਕੀ ਇਸ ਥਾਣੇ ਵਿੱਚ ਮੁਲਾਜ਼ਮਾਂ ਦੀ ਕਮੀ ਹੈ ਜਿਹੜੀ ਉੱਥੇ ਤੈਨਾਤ ਨਹੀਂ ਹੋ ਸਕਦੇ?
ਠੀਕ ਆ। ਮੁਲਾਜ਼ਮ ਜਿਹੜੇ ਸਾਡੇ ਹੈਗੇ ਉਹ ਆਲਰੇਡੀ ਗਏ ਆ, ਇਲਾਕੇ 'ਚ ਗਏ ਆ।
Okay sir, thank you.
Inspiring innovation, GNA University. Inspiring.